ਸਮਾਣਾ ਦੇ ਪਿੰਡ ਕੁਰਾਲੀ ਸਾਹਿਬ ਦੇ ਵਿੱਚ ਇੱਕ ਨੌਜਵਾਨ ਬੀਤੀ ਰਾਤ ਆਪਣੇ ਪਿਤਾ ਦੇ ਨਾਲ ਖੇਤ ਤੋਂ ਕੰਮ ਕਰਕੇ ਆ ਰਿਹਾ ਸੀ ਕਿ ਉਸ ਨੂੰ ਰਸਤੇ ਦੇ ਵਿੱਚ ਘੇਰ ਕੇ ਕੁਝ ਨੌਜਵਾਨਾਂ ਨੇ ਕੁੱਟਮਾਰ ਕੀਤੀ ਅਤੇ ਉਸ ਤੇ ਗੰਭੀਰ ਸੱਟਾਂ ਮਾਰੀਆਂ, ਜਿਸ ਤੋਂ ਬਾਅਦ ਉਸ ਨੂੰ ਪਟਿਆਲਾ ਦੇ ਹਸਪਤਾਲ ਵਿਖੇ ਪਹੁੰਚਾਇਆ ਗਿਆ, ਜਿੱਥੋਂ ਉਸ ਨੂੰ ਪੀਜੀਆਈ ਰੈਫਰ ਕੀਤਾ ਗਿਆ ਅਤੇ ਉਸ ਦੀ ਹਾਲਤ ਨੂੰ ਜ਼ਿਆਦਾ ਖਰਾਬ ਦੇਖਦੇ ਹੋਏ ਉਸ ਨੂੰ ਪ੍ਰਾਈਵੇਟ ਹਸਪਤਾਲ ਵਿਖੇ ਲੈ ਕੇ ਜਾ ਰਹੇ ਸੀ, ਜਿੱਥੇ ਕਿ ਉਸ ਦੀ ਮੌਤ ਹੋ ਗਈ। ਇਸ ਮੌਕੇ ਪੀੜਤ ਪਰਿਵਾਰ ਨੇ ਮੰਗ ਕੀਤੀ ਹੈ ਕਿ ਉਹਨਾਂ ਦਾ ਇਕਲੌਤਾ ਬੱਚਾ ਸੀ, ਜਿਸ ਦਾ ਕਿ ਇੱਕ ਛੋਟਾ ਜਿਹਾ ਬੱਚਾ ਹੈ। ਉਹਨਾਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਸਖਤੀ ਦੇ ਨਾਲ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਦੇ ਕਤਲ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰੇ।
ਰਾਤ ਲੜਾਈ ਪਈ ਹੈ ਕਿਤੇ ਮਾੜੀ ਮੋਟੀ, ਉਹਦੇ ਬਾਅਦ ਫੇਰ ਪਤਾ ਨਹੀਂ ਕੀ ਹੋਇਆ ਕੀ ਨਾ ਜੀ, ਕਿਰਪਾਨ ਮਾਰੀ, ਇਹਦਾ ਫੋੜਾ ਮਾਰਿਆ, ਬਾਂਹ ਵੱਢੀ, ਕਿਰਚ ਕੁਰਚ ਵੀ ਮਾਰੀ। ਨਾ ਨਾ, ਪਟਿਆਲੇ ਜਾ ਕੇ ਹੋਈ ਜੀ। ਮੈਂਬਰ ਤਾਂ ਉਹ ਤਾਂ ਭੈਣ ਭਾਈ ਆ ਉਹ।
ਕੱਲਾ ਕੱਲਾ ਹੀ ਸੀ ਜੀ?
ਇਕੱਲੇ ਹੀ ਰਹੇ।
ਵਿਆਹ ਹੋਇਆ ਸੀ ਮਨਪ੍ਰੀਤ?
ਹਾਂਜੀ ਹਾਂ।
ਬੱਚੇ ਮਨਪ੍ਰੀਤ ਦੇ ਕੋਲ?
ਇੱਕ ਮੁੰਡਾ ਹੈ।
ਕਿੰਨੇ ਸਾਲ ਦਾ ਜੀ ਬੇਟਾ ਉਹਨਾਂ ਕੋਲ?
ਉਹਨਾਂ 6 ਸਾਲ ਦਾ।
ਹਾਂਜੀ, ਮੇਰਾ ਬ੍ਰਦਰ ਹੈ ਜੀ ਉਹ, ਤੇ ਮਤਲਬ ਕਿ ਖੇਤ ਤੋਂ ਕੰਮ ਕਰਕੇ ਵਾਪਸ ਆ ਰਹੇ ਸੀ, ਮਤਲਬ ਕਿ ਚਾਰ ਪੰਜ ਮੁੰਡਿਆਂ ਨੇ ਉਹਨੇ ਘੇਰਾ ਪਾਇਆ ਤੇ ਮਤਲਬ ਕਿ ਬੇਰਹਿਮੀ ਨਾਲ ਉਹਦੇ ਬਹੁਤ ਸਾਰੀਆਂ ਸੱਟਾਂ ਮਾਰੀਆਂ ਨੇ, ਜਿਸ ਦੇ ਕਾਰਨ ਉਹਦੀ ਡੈਥ ਹੋ ਗਈ ਆ। 6 ਸਾਲ ਦਾ ਬੇਟਾ ਹੀ ਸੀ ਉਹਦਾ, 5-6 ਸਾਲ ਦਾ ਬੇਟਾ ਹੀ ਉਸਦਾ, ਤੇ ਇਕੱਲਾ ਹੀ ਮਤਲਬ ਕਿ ਸੀਗਾ ਜੀ, ਕੰਮ ਕਰਨ ਵਾਲਾ ਜੀ ਉਹ, ਤੇ ਬੜੇ ਬੁਰੇ ਤਰੀਕੇ ਨਾਲ ਉਹਦੇ ਮਤਲਬ ਕਿ ਸੱਟਾਂ ਮਾਰੀਆਂ ਨੇ, ਸਿਰ 'ਚ ਵੀ ਮਾਰੀਆਂ ਨੇ।
ਤੁਸੀਂ ਹੁਣ ਪ੍ਰਸ਼ਾਸਨ ਨੂੰ ਕੀ ਅਪੀਲ ਕਰ ਰਹੇ ਹੋ?
ਮੈਂ ਪ੍ਰਸ਼ਾਸਨ ਨੂੰ ਤਾਂ ਇਹੀ ਅਪੀਲ ਹੈ ਜੀ ਕਿ ਜਿਨ੍ਹਾਂ ਨੇ ਜੋ ਕਰਿਆ ਹੈ, ਤਾਂ ਮਤਲਬ ਕਿ ਉਹਨਾਂ ਨੂੰ ਬੇਰਹਿਮੀ ਨਾਲ ਮਤਲਬ ਕਿ ਜਿਵੇਂ ਮਾਰਿਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਜਿਹੜਾ ਹੈਗਾ ਇਨਸਾਫ ਦਿਵਾਇਆ ਜਾਵੇ। ਬਸ ਇਹੀ ਬੇਨਤੀ ਹੈ ਜੀ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਪਿੰਡ ਦੇ ਵਿੱਚ ਬਹੁਤ ਐਵੇਂ ਦੀਆਂ ਘਟਨਾਵਾਂ ਕਰੀਆਂ ਨੇ, ਪਹਿਲਾਂ ਵੀ ਉਹਨਾਂ ਨੇ ਬਹੁਤ ਲੜਾਈਆਂ ਕੁੱਟਮਾਰ ਕਰੀਆਂ ਨੇ ਜੀ, ਸ਼ਾਇਦ ਕਤਲ ਵੀ ਉਹਨਾਂ ਨੇ ਕਰਿਆ ਇੱਕ ਪਹਿਲਾਂ। ਤੇ ਮਤਲਬ ਕਿ ਠੀਕ ਹੈ, ਕੁੱਟ ਲੈਂਦੇ ਜੀ, ਮਾਰ ਲੈਂਦੇ ਨੇ, ਬਟ ਕਿਸੇ ਦੀ ਜਾਨ ਲੈਣੀ ਚੰਗੀ ਗੱਲ ਨਹੀਂ ਹੁੰਦੀ। ਕਿਸੇ ਦਾ ਪਰਿਵਾਰ ਉਹਨਾਂ ਨੇ ਉਜਾੜਿਆ ਆ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।